ਸੁਪਨੇ ਆਉਂਦੇ ਚੰਦਰੇ, ਲੱਗੇ ਬੁਰਜ ਵੇ ਸੁਨਹਿਰੀ ਟਹਿਣਾ। ਅਜੇ ਵੀ ਉਹ ਕੁਝ ਨਹੀਂ ਵਿਗੜਿਆ, ਲੱਗ ਜਿਉਂਦਿਆਂ ਨੂੰ ਦੇਈ ਸਾਨੂੰ ਰਹਿਣਾ। ਪਹਿਲਾਂ ਬਾਜਾਂ ਮਾਰਦੀ।
ਹਾਂ, ਮਾਰ ਦਿਆ ਬਾਜਾ।
ਉਰੇ ਬੈਠਾ ਮਿਰਜ਼ਾ ਸੁਣੀ ਜਾਣਾ, ਕਪੈਣ ਨਹੀਂ ਪੁੱਛੀ ਤੈਂ? ਹੈਂ,
ਕਪੈਨ ਤੂੰ ਪੁੱਛਿਆ, ਕਪੈਨ ਮੈਂ ਕਿਉਂ ਪੁੱਛੂੰਗਾ?
ਤੂੰ ਤਾਂ ਕਹਿੰਦੀ ਮੈਂ ਪੁੱਛੂੰਗਾ, ਦਸ ਵਜੇ ਕਹਿੰਦੀ ਆ ਜੂਗੀ, ਆਈ ਤਾਂ ਹੁਣ ਤੱਕ ਨਹੀਂ।
ਜੇ ਮੈਂ ਮੈਂ ਪੁੱਛ ਲਈ ਫਿਰ ਤੂੰ ਤੜਿੰਗ ਹੋਵੇਂਗਾ।
ਮੈਂ ਕਿਉਂ ਤੜਿੰਗ ਹੋਊਂਗਾ?
ਮੈਂ ਤਾਂ ਘਰੀ ਬੈਠੀ ਆ, ਕਪੈਨ ਤਾਂ ਪੁੱਛ ਲੈਨੇ ਆ।
ਉਹ ਪਕਾਈ ਨਾ ਮਾਰ ਓਏ, ਨਿਕਲ ਜਾ ਤੂੰ ਘਰੋਂ।
ਉਹ ਪ੍ਰੀਤ ਕਪੈਣ ਦੀ ਗੱਲ ਕਰਦਾ।
ਉਹ ਪਹਿਲਾਂ ਵਾਲੀ ਨੂੰ ਤਾਂ ਛੱਡ ਦੋ, ਹੁਣ ਵਾਲੀ ਤਾਂ ਤੁਸੀਂ ਨਹੀਂ ਬਖਸ਼ਦੇ। ਪਹਿਲਾਂ ਵਾਲੀ ਨੂੰ ਤੁਹਾਡਾ ਕੀ ਮਾੜਾ ਕਰਤਾ? ਬਣਿਆ ਪ੍ਰੀਤ ਕਪੈਣ ਦਾ। ਇਹ ਤਾਂ ਬੇਟਾ ਮਿਰਜ਼ਾ ਸੁਣਨ ਲੱਗ ਰਿਹਾਗਾ।
ਤੂੰ ਮਿਰਜ਼ਾ ਕੀ ਮਾੜੀ ਚੀਜ਼ ਆ ਫਿਰ ਕੋਈ? ਇਹ ਤਾਂ ਕਲੀਆਂ ਨੇ, ਜੋਸ਼ ਭਰਦੇ ਨੇ ਬੰਦੇ ਦੇ ਸਰੀਰ 'ਚ।
ਹਾਂ, ਸੂਰਮੇ ਦੀਆਂ ਬਾਰਾਂ ਨੇ।
ਸੂਰਮੇ ਦੀਆਂ ਕਲੀਆਂ ਗਾਉਂਦਾ
ਉਹ ਮਿਰਜ਼ਾ ਕਿਹੜਾ ਸੂਰਮਾ ਹੋ ਗਿਆ? ਕੁੜੀ ਕੱਢ ਕੇ ਲੈ ਕੇ ਗਿਆ ਤੀਗਾ, ਛੱਤਰ ਖਾ ਕੇ ਮਰ ਗਿਆ।
ਉਹ। ਜਿਹੜਾ ਜਿਹੜਾ ਘੋੜੀ ਭਜਾਉਣ ਜਾਣਦਾ ਉਹ ਸੂਰਮਾ ਹੀ ਹੁੰਦਾ
ਕਿਹੜਾ ਸੂਰਮਾ ਉਹ?
ਸੂਰਮਾ ਹੁੰਦਾ ਬਈ।
ਹਾਂ,
ਹੈ।
ਫਿਰ ਤੈਂ ਆ ਉਮਰ ਚ ਜੋਸ਼ ਭਰ ਕੇ ਕੀ ਕਰਨਾ?
ਕਣਕ ਕਣਕ ਵੱਢ ਲਾਂਗੇ ਮੂਹਰੇ, ਆਹ ਦੇਖ ਸਰੋਂ ਸਰੋਂ ਦੇ ਜੋਸ਼ ਭਰਨਾ ਜ਼ਰੂਰੀ ਹੈ ਸਰੀਰ 'ਚ।
ਤਕਰੇ ਹੁੰਨਾ ਫਾਂਟ ਛੇੜ ਲੈ
ਆ ਚਿੱਟਾ ਚਿੱਟਾ ਜਿਹਾ ਕੀ ਖੜਾਈ ਬੈਠਾ ਓਏ?
ਮਾੜਾ ਮੋਟਾ, ਤੂੰ ਤਾਂ ਸ਼ਰਮ ਕਰ ਲੈ ਕਰ, ਇਹਨਾਂ ਨੂੰ ਤਾਂ ਦੋਵਾਂ ਨੂੰ ਨਹੀਂ ਸ਼ਰਮ ਹੈਗੀ।
ਪਾਊਡਰ ਲਾਇਆ ਜੀ।
ਆ ਬੈਠਾ ਇੱਕ ਮਲੰਗ।
ਮੈਂ ਤੈਨੂੰ ਕੀ ਕਹਤਾ ਬਾਈ?
ਹਾਂ, ਪਰ ਹੋਰ ਕੀ ਆ ਯਾਰ, ਤੜਕੀ ਆ ਜਾਂਦੇ ਹੋ ਤੁਸੀਂ।
ਮੈਂ ਤਾਂ ਆਪ ਮੈਂ ਤਾਂ ਆਪਦੇ ਖੇਤ ਆਇਆ ਤੀ ਯਾਰ, ਕਣਕ ਵੱਢ ਕੇ ਮੈਂ ਤਾਂ ਸਾਈਡਾਂ ਹੀ ਤਾਂ ਮੋੜ ਰਿਹਾ ਸੀ ਵਿੱਚ, ਮਾ ਚੱਲ ਸੁਣਿਆ ਹੀ ਮਾੜਾ ਮੋਟਾ।
ਇਹਨੂੰ ਦੇਖੀਏ ਨਾ ਮੈਂ ਤੜਕੇ ਦਾ, ਮੈਂ ਮੇਰੇ ਨਾਲ ਵਗ ਜੂਗਾ ਇਹ। ਇਹ ਪਤਾ ਨਹੀਂ ਕਿੱਥੇ ਨਿਕਲਿਆਗਾ ਇਹ
ਤਾਂ ਮੈਥੋਂ ਤਾਂ ਮੈਥੋਂ ਕੀ ਕਰਾਉਣਾ ਤਾਂ ਨਾਲ ਜਾਂਦੇ ਨੂੰ?
ਬੰਦਾ। ਮਾੜਾ ਮੋਟਾ ਸੌ ਕੰਮ ਧੰਦਾ ਕਰਾ ਦਿੰਦਾ ਹੁੰਦਾ।
ਫਿਰ ਅਸੀਂ ਖੇਤ
ਉਹ ਮੇਰੀ ਗੱਲ
ਉਰੇ ਕੀ ਕਰਦਾ ਤੂੰ?
ਬੈਠੇ ਆ।
ਮੇਰੀ ਗੱਲ ਮੇਰੀ
ਉਰੇ ਕੀ ਪੀਂਘ ਮਾਰ ਰੱਖੀ ਐ ਤੈਂ?
ਤੂੰ ਤਾਂ ਬਾਹੂ ਜੀ ਕੁੱਥਰ ਤੋਂ ਨਹੀਂ ਨਿਕਲਦਾ ਸੀ ਤਾਂ ਖੇਤ ਬੈਠ।
ਮੇਰੀ ਗੱਲ ਸੁਣੋ ਓਏ,
ਪਕਾਈ ਨਾ ਮਾਰ ਓਏ।
ਮੇਰੀ ਮੇਰੀ ਗੱਲ ਸੁਣ ਲੈ। ਕਲੀਆਂ ਸੁਣਨਾ, ਖੇਤ ਆਉਣਾ ਸੂਰਮਿਆਂ ਦਾ ਕੰਮ ਹੁੰਦਾ, ਘਰ 'ਚ ਰਹਿਣਾ ਚੌਵੀ ਘੰਟੇ ਇਹ ਤੀਵੀਂ ਬਾਈ ਬੰਦੇ ਦਾ ਕੰਮ ਹੁੰਦਾ ਹੈ।
ਆ ਔਰ ਮੇਰਾ ਵੀਰਾ
ਖੇਤ ਆ, ਤੇਰਾ ਜੋਸ਼ ਭਰੇ ਸਰੀਰ 'ਚ।
ਤੂੰ ਵੀ ਬਾਜਾ ਮੇਰਾ ਛੜਾ ਚਲੇ ਦਾ।
ਆਓ ਜੋਸ਼ ਜੋਸ਼ ਭਰ ਭਰ ਕੀ ਰਹਿ ਜੀ। ਆਹ ਆਹ ਜਿਹੜੀ ਆਹ ਆ ਰਹੀ ਹੈ ਸਿਰ ਤੇ ਆ ਰਹੀ ਹੈ, ਇਹਦਾ ਕੀ ਕਰਾਂਗੇ?
ਵੱਡਾ ਵੱਡਾਂਗੇ ਬਾਈ, ਬੈਠੇ ਆ।
ਮੌਸਮ ਪਹਿਲਾਂ ਹੀ ਖਰਾਬ ਆਗਾ।
ਉਹ ਵੱਡਾਂਗੇ ਪੁੱਤਾਂ ਵਾਂਗੂ ਪਾਲੀ ਆ ਮੈਂ ਤਾਂ।
ਮੇਰੀ ਗੱਲ ਸੁਣ ਲੈ, ਪਟਣੀਆਂ ਵੱਢ ਲੈ ਯਾਰ, ਤੂੰ ਸਿਰੇ ਸਿਰ ਚੜੀ ਜਾਂਦਾ ਨਾ, ਘਰੇ ਬੈਠਣਾ ਰੇਸ
ਹਾਂ
ਆਗੂਆ, ਉਹ ਆਗੂਆ, ਸੱਚ ਕਹਿੰਦੇ ਨੇ ਸਿਆਣੇ, ਜਵਾਕਾਂ ਹੱਥ ਕਬੀਲਦਾਰੀ ਨਹੀਂ ਦੇਣੀ ਚਾਹੀਦੀ ਮੇਰਾ ਵੀਰਾ।
ਨੇ ਮੋਏ ਹੈ।
ਨਹੀਂ ਜਿਆਦਾ ਫਿਰ ਤੂੰ ਮੈਨੂੰ ਕਹਿੰਦਾ ਵੀ ਤੂੰ ਪੁੱਛ ਲੈ, ਉਹਨੂੰ ਮੈਂ ਬਣਾ ਨਾ ਦਿੰਦਾ।
ਹਾਂ,
ਜਾਂ ਤੂੰ ਪੁੱਛ ਲੈ ਫਿਰ ਬਣਾ ਲੈ।
ਹਾਂ, ਉਹ ਤਾਂ ਮੂਹਰੇ ਹੋ ਕੇ ਖੜ ਗਿਆ, ਕਹਿੰਦਾ ਮੈਂ ਪੁੱਛੂੰਗਾ।
ਚੱਲ ਤਾਇਆ ਆਪਾਂ ਉਧਰ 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 ਗਾਉਣੇ ਆਪਦਾ ਗਾਉਣੇ ਹੀ ਨਹੀਂ ਬੈਠਣ ਨੂੰ ਤਾਰੇ।
ਓਏ ਬੜਾ ਦੰਨਿਆ ਬੜਾ ਦੰਨਿਆ, ਤੂੰ ਕਿਉਂ ਟੈਨਸ਼ਨ ਲੈ?
ਵਧੀਆ
ਆ ਚੱਲੀਏ ਤਾਇਆ।
ਉਹ ਤਾਇਆ ਵਗ ਜਾ ਕਰੇ ਯਾਰ, ਵਗ ਜਾ ਕਰੇ।
ਹੋ
ਕਿਉਂ ਬਾਈਆ, ਮੈਂ ਤਾਂ
ਵਧੀਆ ਕਪਾਲ ਪੁੱਛੀ ਆ ਪੁੱਤ,
ਹਾਂ
ਮਸਾ ਬੁਲਾਇਆ ਤਾਇਆ।
ਡਾਣਾ ਨਹੀਂ ਮਾਰਦੀ।
ਕਲੀਆਂ ਸੁਣਾਂਗੇ ਹਲੇ।
ਇਹਦਾ ਕਲੀਆਂ ਵਾਲੇ ਹੋਰ ਸੁਣਨੀਆਂ ਨੇ।
ਹਾਂ, ਕੋਈ ਬੱਲੀਆਂ ਜਿਹੜਾ ਗਾਣਾ ਲਾ ਤਈ।
ਮੇਰੀ ਗੱਲ ਸੁਣ ਲੈ, ਮੈਂ ਨਾ ਮੇਰੇ ਰੰਨ ਨਾ ਮੇਰੇ ਕੰਨ, ਮੈਂ ਕਿਉਂ ਕੰਮ ਕਰਾਂ ਭਾਈ?
ਰੰਨ ਹੈਗੀ ਤੇ ਤੂੰ ਹੀ ਨਹੀਂ ਰੱਖੀ, ਤੇਰੇ ਕਰਤੂਤੇ ਨਹੀਂ ਰਹੀ ਹੈਗੀ ਉਹ।
ਤੁਸੀਂ ਨਹੀਂ ਰਹਿਣ ਤੇ ਉਂਗਲਾਂ ਲਾ ਲਾ ਭਜਾਈ ਐ।
ਹਾਂ ਆਹੋ, ਮੈਂ ਕੋ ਲਾਉਂਗਾ ਤੇ ਉਂਗਲਾਂ
ਹੋਰ ਹੁਣ
ਚੱਲ ਕੋਈ ਨਾ, ਓਏ ਕੋਈ ਨਾ, ਕਿਉਂ ਭੱਖਦਾ
ਮਾਰਦਾ ਗੱਲਾਂ ਤੂੰ।
ਤੁਸੀਂ ਭਜਾਈ ਐ, ਤੇਰੀ ਬਹੂ ਨੇ ਲਾਰੇ ਭਜਾਈ ਐ
ਤੂੰ?
ਤੂੰ ਰਹਿਣ ਦੇ ਓਏ, ਤੂੰ ਸਾਲੇ ਅੱਡ ਲੰਗੜੇ ਜਿਆ।
ਕਹਿ ਕਹਿ ਕੇ।
ਹਾੜੀ ਦਾ ਟਾਈਮ ਆ,
ਭਗਦਾ ਚੱਲ ਭਗਦਾ।
ਆਇਆ ਤਾਇਆ, ਪਾਓ ਮੋਟਰ ਸੁਣਦੇ ਚੱਲ ਕੇ।
ਭੱਖਦੇ ਨਹੀਂ ਹੁੰਦੇ ਮੇਰਾ ਛੇੜਾ।
ਹਾਂ
ਚੱਲ
ਆ ਜਾ।
ਚੱਲ ਭਾਈ, ਉਹਨਾਂ ਬੜਾ ਮੁੰਡਾ ਠੰਡਾ ਕਰਿਆ ਵਾ।
ਮੇਰੇ ਨਾਲ ਚੱਲ, ਚੱਲ ਕਪੈਣ ਪੁੱਛਣ ਚੱਲੀਏ ਚੱਲ।
ਇਹ ਤਾਂ ਆਈ ਐ।
ਕਿਉਂ ਭਖਦਾ ਹੁੰਦਾ?
ਓਏ ਹੋਰ ਕੀ ਆ ਯਾਰ,
ਅਬ ਮੇਰੀ ਗੱਲ
ਕੋਈ ਨਾ, ਵੱਡਾ ਭਾਈ ਆ, ਮਾੜੀ ਮੋਟੀ ਅਸੀਂ ਕਹਿ ਦਾਂਗੇ।
ਮਾੜਾ ਮੋਟਾ ਤੁਸੀਂ ਕਹਿ ਦਿਆ ਕਰੋ ਇਹਨੂੰ ਯਾਰ।
ਤੂੰ ਕਿਉਂ ਭਖਦਾ ਹੁੰਦਾ ਕੰਜਰ ਦਾ?
ਹਾਂ
ਮਸਾ ਦਾ ਸੁੱਖ ਵਾਲਾ ਦਿਨ ਆਉਂਦਾ ਹੁੰਦਾ ਬਾਡੀ ਦਾ।
ਓਏ ਮੌਸਮ ਖਰਾਬ ਹੋ ਰਿਹਾ, ਜਿਹੜੇ ਤੁਹਾਡੀ ਮਾਂ ਤੇ ਤੁਹਾਡੇ ਤੇ ਗੜੇ ਪੈ ਗਏ ਫੇਰ ਕੀ ਕਰਾਂਗੇ?
ਮੈਂ ਬੜਾ ਦੇ ਦਾਤੀ ਹੁਣ ਦੋ ਕਾੜ ਮਾਰੇ ਭੁੱਕੀ ਦੇ ਹੱਥ 'ਚ ਦਾਤੀ ਆ, ਹੁਣ ਪਾ ਦਾਂਗੇ ਰਾਟੇ।
ਆਹ ਤੂੰ ਤਾਂ ਕਿਤੇ ਹੋਰ ਨਾ ਭੈਣ ਦੀ ਕੀਲਾ ਵੱਢਦੇ ਹੱਥ ਨੂੰ।
ਕੀ ਅੱਧਾ ਕਿੱਲਾ ਵੱਢਾ ਕੰਜਰ ਦਿਆ?
ਓ ਓ ਮੇਰੀ ਗੱਲ ਦੱਸ, ਭੱਖਦੇ ਨਹੀਂ ਹੁੰਦੇ ਉਰੇ ਤਾਂ।
ਹਾਂ ਮਾਇਆ ਮਨਾਲਾ ਹਾਲ ਚੰਗਾ ਕਰ ਲੋਕ।
ਓਏ ਖੜ ਜਾ ਤਾ ਜਰਾ, ਮੈਂ ਤੈਨੂੰ ਐ ਕਹਿਣਾ, ਦੇਖ ਤੇਰੇ ਨਾਲ ਕਣਕ ਵੀ ਬੜਾਉ, ਕਪੈਣ ਵੀ ਪੁੱਛ ਕੇ ਆਉਣੇ ਆਪਾਂ, ਢੋਲ ਵੀ ਪੜਾਉ ਤੇਰੇ ਨਾਲ, ਤੂੜੀ ਤਾੜੀ ਸਾਰਾ ਕੁਛ ਮਾਉ, ਠੀਕ ਹੈ?
ਹਾਂ
ਪਰ ਚਾਰ ਮੇਰਾ ਜਿੱਥੇ ਦੇਖ ਆਪਣੇ ਚ ਦੋਏ ਭਾਈਆਂ ਚ ਗੱਲ ਹੈ,
ਕੀ ਚਾਰ ਤੇਰਾ?
ਚਾਰ ਮੈਂ ਰੱਖੂ।
ਤੂੰ ਕੀ ਕਰੇਗਾ ਚਾਰ ਦਾ?
ਓਏ ਦੇਖੀ ਉੱਥੇ ਖੜਿਆਲ ਨਾ ਵਿਚਾਰੇ ਗਰੀਬ ਬੈਠੇ ਨੇ ਜਰਮਨ ਚ, ਉਹ ਵੰਡ ਦਾਂਗੇ ਪੋੜਾ ਇਹਦਾ ਹੈ ਪੁੰਨ ਹੁੰਦਾ ਹੈ।
ਚੱਲ ਦੇਖੂਗਾ ਕੋਈ ਨਾ।
ਹਾਂ ਦੇਖਣਾ ਕੀ ਅੱਜ ਮੈਂ ਸਮਾਉ ਤੇਰੇ ਨਾਲ ਕਣਕ। ਚੱਲ ਫਿਰ ਚੱਲੀਏ, ਪੁੱਛ ਕੇ ਆਈਏ ਕਪੈਣ। ਆ ਜਾ ਕਮਰਜਾਪੁਰ ਤੋਂ ਪੁੱਛਾਂ ਦੋ ਕਪੈਣ, ਅੱਧੇ ਘੰਟੇ ਚ ਸਾਰਾ ਸਾਫ ਕਰ ਜਾਣਗੇ, ਚਾਹੇ ਸਾਰੇ ਪਿੰਡ ਦੀ ਕਣਕ ਵਢਾ ਲਈ।
ਉਹ ਰਹਿਣ ਦੇ ਬਸ, ਉਹ ਮੈਂ ਹੀ ਪੁੱਛ ਲੂੰਗਾ, ਪਹਿਲਾਂ ਇਹਨੇ ਲੱਲਰ ਲਾਤੇ। ਹਾਂ ਕੱਲ ਦਾ ਲੱਗ ਰਿਹਾ, ਮੈਂ ਪੁੱਛ ਲੈ ਪੁੱਛ ਲੈ, ਮੈਂ ਆਪ ਹੀ ਪੁੱਛ ਲੂੰ, ਮੈਂ ਆਪ ਹੀ ਪੁੱਛ ਲੂੰਗਾ।
ਓਏ ਚੱਲ ਚਾਰ ਲਿਆਵਾਂਗੇ। ਹੈਂ।
ਉਹ ਮੈਂ ਮਰ ਜਾ ਬੈਚਰ, ਕਹੀ ਜਿਹੀਆਂ ਗੱਲਾਂ ਕਰਦੀ ਐ। ਆਹੀ ਕੁਛ ਕਰਨਗੇ ਤੇ ਚੰਡੀਗੜ੍ਹ, ਤਾਂ ਹੀ ਉਹ ਬਾਈ ਤੜਫਦਾ ਤੀ ਵੀ ਇਹਨਾਂ ਨੂੰ ਨਾ ਭੇਜੋ।
ਉਹ ਨਹੀਂ ਦੀ, ਐਂ ਤਾਂ ਅਸੀਂ ਪੇਪਰ ਵੀ ਦੇ ਕੇ ਆਏ ਆ।
ਨਾ ਪੇਪਰ ਬਾਰੇ ਕੁਛ ਦੱਸੀ ਨਹੀਂ ਹੈਗਾ ਵੀ ਕਿਵੇਂ ਪੇਪਰ ਹੋਇਆ।
ਪੇਪਰ ਤਾਂ ਮੇਰਾ ਬਹੁਤ ਵਧੀਆ ਹੋਇਆ। ਹੁਣ ਅੱਗੇ ਸਰਕਾਰ ਦੀ ਮਰਜ਼ੀ ਆ ਵੀ ਕੀ ਰਿਜ਼ਲਟ ਕੱਢਣਗੇ ਹੁਣ।
ਅੱਛਾ, ਰਿਜ਼ਲਟ ਹਲੇ ਆਉਂਦਾ ਨਹੀਂ ਹੈਗਾ?
ਨਾ, ਹਜੇ ਨਹੀਂ ਆਉਂਦਾ ਦੀ, ਡੇਢ ਮਹੀਨੇ ਬਾਅਦ ਆਊਗਾ।
ਤੇ ਮੈਨੂੰ ਐਂ ਦੱਸ, ਤੁਸੀਂ ਰਹੇ ਫਿਰ ਕਿੱਥੇ?
ਹੋਟਲ 'ਚ ਦੀ।
ਹਾਂ, ਹੋਟਲ 'ਚ? ਨਾਲੇ ਕਹਿੰਦੇ ਨੇ ਹੋਟਲ 'ਚ ਛਾਪੇ ਮਾਰ ਲੈਂਦੇ ਨੇ।
ਉਹ ਨਹੀਂ ਦੀ, ਮੈਂ ਤਾਂ ਜੱਸੇ ਨਾਲ ਗਈ ਸੀ ਆਪਦੇ ਘਰ ਵਾਲੇ ਨਾਲ, ਐ ਕਿਵੇਂ ਕੋਈ ਛਾਪਾ ਮਾਰ ਲੂਗਾ?
ਲੈ ਆ ਭੂਤਨਿਆਂ ਦਾ ਮੁੰਡਾ ਹੋਟਲ 'ਚ ਹੀ ਫੜਿਆ ਤੀ, ਵਿਆਹ ਹੈ ਵਰਿਆ ਤੇ ਸੁੱਖ ਨਾਲ ਦੋ ਉਹਦੇ ਜਵਾਕ ਤੇ ਤੀਹ ਹਜ਼ਾਰ ਰੁਪਇਆ ਦੇ ਕੇ ਪੁਲਿਸ ਵਾਲਿਆਂ ਨੂੰ ਫੇਰ ਉਹਨੇ ਪੈਂਡਾ ਛਡਾਇਆ।
ਉਹ ਦੀਦੀ ਕਿਸੇ ਗੈਰ ਬੁੜੀ ਨਾਲ ਗਿਆ ਹੋਊਗਾ ਤਾਂ ਫੜਿਆ ਗਿਆ ਹੋਊਗਾ।
ਗੈਰ ਨਾਲ ਕਿਵੇਂ?
ਮ- ਮਤਲਬ ਘਰ ਵਾਲੀ ਨਹੀਂ ਹੋਣੀ ਨਾਲ, ਕੋਈ ਹੋਰ ਹੋਊਗੀ।
ਅੱਛਾ, ਐਂ ਵੀ ਹੁੰਦਾ।
ਹਾਂ ਤੇ ਹੋਰ ਹੁਣ ਸਾਡੇ ਤਾਂ ਸਾਰੇ ਪ੍ਰੂਫ ਲੱਗਿਆ ਉੱਥੇ।
ਚੱਲ ਬੌਲੇ ਭਾਂਡੇ ਕਿਤੇ ਬਾਈ ਲਵੇ ਨਾ ਭਾਂਡਾ ਭੰਨਦੀ, ਕਿਤੇ ਹੋਰ ਛਿੱਤਰ ਖਾ ਲਿਓ ਤੋਂ ਜਿਹੜਾ ਕੁਛ ਹੋਣਾ ਤੀ ਹੋ ਗਿਆ।
ਅਮ,
ਹੋਰ ਫਿਰ ਘੁੰਮੇ ਫਿਰੇ ਕਿੱਥੇ ਕਿੱਥੇ ਤੁਸੀਂ?
ਅਸੀਂ ਇੱਥੇ ਲੇਕ ਤੇ ਗਏ ਸੀਗੇ, ਮਾਲ 'ਚ ਗਏ ਸੀਗੇ ਤੇ ਸ਼ਾਪਿੰਗ ਵੀ ਵਾਧੂ ਕੀਤੀ ਅਸੀਂ।
ਅੱਛਾ, ਨਹੀਂ ਮੈਂ ਤਾਂ ਐ ਸੁਣਿਆ ਕਿ ਮਾਲ 'ਚ ਸਮਾਨ ਵਾਲਾ ਵਧੀਆ ਹੁੰਦਾ, ਸੁਰਖੀ ਸਰਖੀ ਲੈ ਆਉਂਦੀ ਕੋਈ ਉੱਥੋਂ।
ਹਾਂ, ਲੈ ਕੇ ਆਈ ਆ ਮੈਂ, ਤੂੰ ਦੇਖ ਲਈ, ਜਿਹੜੀ ਤੈਨੂੰ ਪਸੰਦ ਆਈ ਤੂੰ ਲੈ ਲਈ। ਹਾਂ ਹਾਂ, ਚੰਗਾ।
ਅੱਛਾ, ਲੈ ਕੇ ਆਈ ਆਂ। ਚੱਲ ਇੱਕ ਤਾਂ ਮੈਨੂੰ ਦੇ ਦੀ। ਵਧੀਆ ਤੂੰ ਤਾਂ ਚਾਰ ਅੱਖਰ ਪੜ ਗਈ, ਨਾਲੇ ਬਾਹਰ ਅੰਦਰ ਜਾਣ ਜੋਗੀ ਹੋ ਗਈ। ਆਹ ਦੇਖ ਲੈ, ਮੇਰੇ ਵਰਗੀ ਤਾਂ ਘਰੇ ਬੈਠੀ ਰਹਿੰਦੀ ਐ। ਵਿਆਹ ਤੋਂ ਪਹਿਲਾਂ ਮਾਂ ਬਾਪ ਨੇ ਨਹੀਂ ਘਰੋਂ ਨਿਕਲਣ ਦਿੱਤਾ, ਕਹਿੰਦੇ ਨਾ ਭਾਈ ਕੁਮਾਰਾ ਧੀ ਪੁੱਤ ਨਹੀਂ ਜ਼ਿਆਦੇ ਫਿਰਿਆ ਕਰਦਾ। ਆ ਜਦੋਂ ਵਿਆਹੀ ਗਈ ਇਹਦੇ ਪੱਲੇ ਪੈ ਗਈ, ਇਹ ਊਂ ਨਹੀਂ ਕਿਸੇ ਪਾਸੇ ਜਾਣ ਦਿੰਦਾ।
ਤੇ ਕਹਿ ਦੇ ਬਾਈ ਨੂੰ ਜਾ ਵੜਾ ਤੂੰ ਵੀ ਚੰਡੀਗੜ੍ਹ ਲਾਇਆ ਦੋ ਦਿਨ।
ਹਾਂ ਹਾਂ ਹਾਂ, ਮੈਨੂੰ ਤਾਂ ਬਲਾਡਾ ਨਾ ਟੱਪਣ ਦੇਵੇ ਉਹ, ਤੂੰ ਚੰਡੀਗੜ੍ਹ ਦੀਆਂ ਗੱਲਾਂ ਕਰਦੀ ਆਂ। ਤੈਨੂੰ ਪਤੀ ਹੈ ਤੇਰੇ ਬਾਈ ਦੇ ਸੁਭਾਅ ਦਾ ਕਹੇ ਜਾਏਗਾ।
ਮੇਰੀ ਗੱਲ ਸੁਣ, ਜਦੋਂ ਮੈਂ ਜਾਣ ਲੱਗ ਗਈ ਨਾ, ਮੈਂ ਘੁਮਾ ਲਿਆ ਕਰੂੰ ਤੁਹਾਨੂੰ। ਆਪਾਂ ਸੁਨਾਮ ਨਾਲ ਗੋਲ ਗੱਪੇ ਖਾ ਕੇ ਆਇਆ ਕਰਾਂਗੇ, ਚੰਗਾ?
ਹਾਂ ਉਹ ਲੈ ਨਹੀਂ, ਮੈਂ ਤਾਂ ਉਹ ਖਾਦੇ ਨੂੰ ਵੀ ਛੇ ਮਹੀਨੇ ਹੋ ਗਏ ਗੋਲ ਗੱਪੇ, ਉਹ ਵੀ ਨਹੀਂ ਖਾਦੇ ਮੈਂ ਤਾਂ ਅੱਜ ਤੱਕ।
ਸੱਚੀ? ਚਲ ਕੋਈ ਨਾ, ਮੈਂ ਖਵਾ ਕੇ ਲਿਆਉਂਗੀ ਤੈਨੂੰ।
ਹੋਰ ਕਿਹੜਾ। ਚੱਲ ਵਧੀਆ, ਤੇਰੇ ਬਹਾਨੇ ਨਾਲ ਤਾਂ ਅਸੀਂ ਵੀ ਘੁੰਮ ਫਿਰ ਆਇਆ ਕਰਾਂਗੇ।
ਹੂੰ।
ਹਾਂ।
ਨਾ ਦੋ ਤਿੰਨ ਦਿਨ ਜੇ ਰੁਕ ਜਾਂਦੀ ਕੀ ਹੋ ਜਾਂਦਾ ਤੈਨੂੰ ਹੈ? ਨਾਲੇ ਪਤਾ ਵੀ ਮਹਿੰਦਰ ਭੜਕਿਆ ਫਿਰਦਾ ਉਹੀ ਮੇਰੇ ਸਾਲ ਦਾ ਮਾਰ ਮੂਰ ਨਾ ਦੇਵੇ। ਕਾਹਦੇ ਵਾਸਤੇ ਮਿਲਾਇਆ ਮਿਲਣ ਨੂੰ ਰੇ?
ਤੈਨੂੰ ਮਿਲਣ ਨਹੀਂ ਆਈ, ਤੈਨੂੰ ਅੱਗ ਲਾਉਣੀ ਛਾਂ ਫੜਾਉਣ ਆਈ ਆ, ਜਿਹਦੇ ਪਿੱਛੇ ਕੁੱਤ ਕਲੇਸ਼ ਛਿੜ ਰਿਹਾ ਗਾ ਐਡਾ ਹੈ।
ਹਾਂ ਬੜੀ ਸਾਪਾ।
ਹਜੇ ਪੁੱਛਦਾ ਕਿਹੜੀ ਛਾਂਪ? ਲੈ ਫੜ, ਚੈੱਕ ਕਰ ਲੈ ਇਹਨੂੰ, ਉਹੀ ਹੈ ਨਾ, ਫੜ ਲੈ ਇਹਨੂੰ।
ਉਹ ਮੈਂ ਕੀ ਕਰਨਾ ਚਰਨੋਂ ਇਹਦਾ? ਮੈਂ ਜਾਂ ਤੈਨੂੰ ਦੇਤੀ ਤੂੰ ਰੱਖ ਲਾ, ਤੂੰ ਕਾ ਮੋੜਨਾ ਹੀ ਇਹਨੂੰ? ਮੈਂ ਮੰਗਿਆ ਤੇਥੋਂ ਹੈ?
ਵੀ ਮੰਗੀ ਸੀ, ਮੰਗਣ ਤਾਂ ਘਰ ਤੱਕ ਪਹੁੰਚ ਗਿਆ ਸੀ ਹੈ ਜਦੋਂ।
ਉਹ ਤਾਂ ਚੱਲ ਜਿਹੜੀ ਗੱਲ ਹੋ ਗਈ ਦੀ ਹਵਾ ਗਈ ਦੀ, ਮੈਂ ਦੁਬਾਰੋਂ ਤਾਂ ਨਹੀਂ ਆਇਆ ਤੇਰੇ ਕੋਲ।
ਨਾਲੇ
ਤੈਨੂੰ ਕਹਿ ਗਿਆ ਸੀ ਵੀ ਭਾਈ ਤੂੰ ਰੱਖ ਲਾ ਤੇਰੀ ਆ, ਮੈਂ ਆਪੇ ਹੀਲਾ ਕਰ ਦੂੰ ਜਿਵੇਂ ਮਰਜ਼ੀ ਕਰਾਂ।
ਨਾ ਸਵਾਦ ਤਾਂ ਤਾਂ ਜੇ ਜੇਬ ਚੋਂ ਦਿੰਦਾ ਵੀ ਛਾਂਪ ਤਾਂ ਇਹ ਭਾਗੂ ਕੀ ਹੈ। ਨਾਲੇ
ਉਹ ਜਿਹਦੀ ਜਿਹਦੀ ਮਰਜ਼ੀ ਆ, ਭਾਗੂ ਮੇਰਾ ਮੈਂ ਭਾਗੂ ਦਾ ਹੈ, ਸਾਡੇ ਚ ਕੀ ਵੰਡਿਆ? ਭਾਗੂ ਨੇ ਮੈਨੂੰ ਦਿੱਤੀ, ਮੈਂ ਤੈਨੂੰ ਦਿੱਤੀ, ਗੱਲ ਮੁੱਕ ਗਈ। ਕਿਉਂ ਵਧਾਈ ਜਾਂਦੀ ਆ ਗੱਲ ਨੂੰ ਤੂੰ ਹੀ?
ਵੀਰੇ ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ ਨਾ। ਪ੍ਰੀਤ ਹੋਰੀਆਂ ਕੀ ਸੋਚਣਗੀਆਂ? ਮੇਰੇ ਤੋਂ ਤਾਂ ਤਬਾਰੀ ਉੱਠ ਗਈ ਉਹਨਾਂ ਦੀ, ਅਗਲੀਆਂ ਸੋਚਣੀਆਂ ਚੋਰ ਨਹੀਂ ਇਹ ਹੈ।
ਆਪਦੀ ਮਾਂ ਦੇ ਫੇਰੇ ਲੈਣ ਜਿਹਨੇ ਜਿਹੜਾ ਕੁਛ ਸੋਚਣਾ, ਦੁਨੀਆ ਦਾ ਕਿਉਂ ਸੋਚਦੀ ਆ ਤੂੰ? ਐ ਸੋਚ ਵੀਰਾ ਤੇਰੇ ਬਾਰੇ ਕੀ ਸੋਚਦਾ, ਮੈਂ ਤਾਂ ਨਹੀਂ ਮਾੜਾ ਸੋਚਦਾ
ਮੇਰੇ ਤਾਂ ਮੇਰੇ ਤਾਂ ਕਾਸ ਦਾ ਟਿੱਕਾ ਲਵਾਤਾ ਨਾ, ਸਾਰੇ ਕੀ ਸੋਚਦੇ ਹੋਣਗੇ, ਕੀ ਕਹਿੰਦੀ ਉਹਨਾਂ ਦੀ ਨਵੀਂ ਵਿਆਹੀ ਜਿਹੜੀ ਆਈ ਹੈ ਜੱਸੇ ਦੀ ਬਹੂ।
ਨਾ। ਮੈਨੂੰ ਨਹੀਂ ਕਹਿੰਦੇ ਲੋਕ, ਕਹੀ ਜਾਂਦੇ, ਕਿਉਂ ਫਰਕ ਪੈਂਦਾ ਤੈਨੂੰ ਉਹਨਾਂ ਤੋਂ ਦੱਸ ਹੈ? ਤੂੰ ਐ ਜੇ ਨਾ ਕਰਿਆ ਕਰ, ਮੇਰਾ ਦਿਲ ਘਟਦਾ ਹੈ।
ਹਾਂ,
ਕਰਕੇ ਪੱਠ ਬਹਿ ਗਈ ਮੇਰੇ ਕੋਲ, ਮੂੰਹ ਤਾਂ ਕਰ ਲੈ, ਜੇ ਗੱਲ ਕਰਨੀ ਆ ਮੂੰਹ ਕਰਕੇ ਕਰ ਲੈ। ਹੋ
ਪੂਰੇ ਪੰਦਰਾਂ ਸਾਲਾਂ ਦਾ ਨਾ ਤੇਰੇ ਕੰਨੀ ਮੂੰਹ ਸੀ, ਆ ਮਹਿੰਦਰ ਕੰਨੀ ਤਾਂ ਪਿੱਠ ਹੀ ਸੀ, ਪਰ ਅਸਲੀਅਤ ਤਾਂ ਹੁਣ ਪਤਾ ਲੱਗੀ ਹੈ ਵੀ ਕਿਹਦੇ ਕੰਨੀ ਮੂੰਹ ਕਰਨਾ ਤੇ ਕਿਹਦੇ ਕੰਨੀ ਪਿੱਠ ਕਰਨੀ ਹੈ। ਹਾਂ,
ਆਹੋ ਆਹੋ, ਖਾ ਕੇ ਵੀਰੇ ਨੂੰ ਹੁਣ ਮਹਿੰਦਰ ਵਾਲੀ ਹੋ ਗਈ ਤੂੰ। ਠੀਕ ਆ ਭਾਈ, ਇਹ ਤਾਂ ਦੁਨੀਆਦਾਰੀ ਐ।
ਅੱਛਾ ਤੇਰਾ ਖਾ ਲਿਆ ਹਨਾ ਤੇ ਮੇਰਾ ਮੇਰਾ ਕੁਛ ਨਹੀਂ ਗਿਆ।
ਹਾਂ ਨਾ ਮੈਂ ਕੀ ਖਾ ਲਿਆ ਤੇਰਾ? ਬੋਲ ਕਿੱਦੇ ਕੀ ਲਿਆ ਤੇਰੇ ਤੋਂ, ਮੈਂ ਦੱਸ ਮੈਨੂੰ।
ਹਾਂ, ਕਿੱਥੇ ਕੀ ਲਿਆ?
ਸਾਲਾ ਜਦੋਂ ਆਇਆ ਤੈਨੂੰ ਦੇ ਕੇ ਆਇਆ, ਕੀ ਲੈ ਕੇ ਆਇਆ ਤੇਥੋਂ ਹੈ?
ਬਸ ਲੱਗ ਗਿਆ ਸੁਣਾਉਣ, ਸੁਣਾਤੀਆਂ
ਪਰ ਤੂੰ ਨਹੀਂ ਮੈਨੂੰ ਸੁਣਾਉਂਦੀ, ਤੂੰ ਨਹੀਂ ਸੁਣਾਉਂਦੀ ਮੈਨੂੰ, ਮੈਂ ਨਾ ਸੁਣਾਵਾਂ। ਆਹ ਦੇਖ ਲੈ ਮੇਰੇ ਸਾਲ ਦੀ ਮੇਰੀ ਸਾਰੀ ਦਾੜੀ ਚਿੱਟੀ ਹੋ ਗਈ, ਗੱਭਰੂ ਹੁੰਦਾ ਤੀ ਹੈ, ਚੰਗਿਆਂ ਚੰਗਿਆਂ ਕੁੜੀਆਂ ਦੇ ਰਿਸ਼ਤੇ ਆਉਂਦੇ ਤਾਂ ਮੈਂ ਤੇਰੇ ਪਿੱਛੇ ਵਿਆਹ ਨਹੀਂ ਕਰਾਇਆ।
ਨਾ ਵੀਰੇ।
ਤੇਰੇ ਜਵਾਕ ਹੋ ਗਿਆ, ਤੇਰਾ ਖਸਮ, ਤੇਰਾ ਜਹਾਨ ਚ ਧਿਰਗ, ਮੇਰਾ ਕੀ? ਕੱਲ ਨੂੰ ਸਾਲੇ ਅੱਜ ਤਾਂ ਹੱਡ ਪੈਰ ਚੱਲਦੇ ਨੇ, ਮੈਂ ਬੁੜਾ ਹੋ ਗਿਆ, ਮੰਜੇ 'ਚ ਪੈ ਗਿਆ, ਮੈਨੂੰ ਰੋਟੀ ਕੌਣ ਦਊ? ਤੂੰ ਆਵੇਂਗੀ ਦੇਣ ਹੈ?
ਮੈਂ ਰੋਟੀ ਤਾਂ ਨਾ, ਰੋਟੀ ਅੱਜ ਤੱਕ ਵੀਰੇ ਤੈਨੂੰ ਮਿਲ ਜਾਂਦੀ।
ਆਵੇਂਗੀ? ਬਲ ਜਾ।
ਹਾਂ, ਉਹ ਤਾਂ ਤੂੰ ਹੀ ਮੁੱਕਰਿਆ, ਤੇਰੇ ਪਿਓ ਆ ਜਿਹੜਾ ਉਹੀ ਮੁੱਕਰ ਗਿਆ, ਕਹਿੰਦਾ ਕਿ ਸਾਡੀ ਬਰਾਦਰੀ ਹੋਰ ਹੈ ਤੇ ਇਹਦੀ ਹੋਰ ਹੈ। ਹਾਂ, ਵਿਆਹ ਤਾਂ ਅੱਜ ਨੂੰ ਹੋ ਜਾਂਦਾ, ਉਹ ਤਾਂ ਜਾਤਾਂ ਪਾਤਾਂ ਪਰਖਣ ਲੱਗ ਗਏ।
ਉਹ ਮੁੱਕਰਿਆ ਕਾਹਨੂੰ ਤੀ, ਮੁੱਕਰਿਆ ਕਾਹਨੂੰ ਤੀ, ਸਾਰੀ ਕਬੀਲਦਾਰੀ ਮੇਰੀ ਸਾਲੀ ਮੇਰੇ ਪਿਓ ਦੇ ਹੱਥ ਤੀ, ਮੈਂ ਕੋਈ ਕੰਮ ਨਹੀਂ ਕਰਦਾ ਤੀ ਹੈ।
ਹਾਂ, ਮਟੀਆਂ ਨਾ ਮੈਨੂੰ ਐਂ ਦੱਸ ਵੇ, ਮਟੀਆਂ ਤੇ ਸੌਹਾਂ ਕੌਣ ਖਾਂਦਾ ਸੀ? ਉਹ ਝੂਠੀਆਂ ਸੌਹਾਂ ਖਾਈ ਗਿਆ ਹੈ।
ਸੌਹਾ ਤੋਂ ਤਾਂ ਤੂੰ ਵੀ ਫਿਰ ਗਈ, ਮੈਂ ਨਹੀਂ ਫਿਰਿਆ।
ਮੈਨੂੰ ਤਾਂ ਕਹਿੰਦੀ ਜੇ ਮੈਂ ਵਿਆਹ ਕਰਵਾ ਕੇ ਕਿਸੇ ਹੋਰ ਦਾ ਹੋ ਜਾਂਦਾ, ਤੈਨੂੰ ਨਾ ਪੁੱਛਦਾ ਚਰਨੋ।
ਹਾਂ,
ਮੈਂ ਸੌਹਾਂ ਤੋਂ ਨਹੀਂ ਫਿਰਿਆ, ਸੌਹਾਂ ਤੋਂ ਤੂੰ ਫਿਰ ਗਈ। ਮੈਂ ਅੱਜ ਵੀ ਉੱਥੇ ਹੀ ਖੜਾ ਹੈ, ਅੱਜ ਵੀ ਛੜਾ ਵੱਜਦਾ ਮੈਂ ਤਾਂ।
ਮੈਂ ਵੀ ਉੱਥੇ ਖੜੀ ਆ, ਮੈਂ ਵੀ ਖੜੀ ਆ।
ਹਾਂ, ਤੂੰ ਕਿੱਥੇ ਖੜੀ ਐ?
ਹਾਂ,
ਤੂੰ ਤਾਂ ਬਦਲ ਗਈ ਹੁਣ, ਤੂੰ ਉਹ ਰਹੀਏ ਨਹੀਂ ਹੁਣ, ਤੈਨੂੰ ਮਹਿੰਦਰ ਪਿਆਰਾ ਹੋ ਗਿਆ।
ਰਿਹਾ ਤਾਂ ਤੂੰ ਨਹੀਂ
ਠੀਕ ਐ। ਹਾਂ,
ਨਾ, ਇਹ ਤਾਂ ਸੋਚ ਲੈਂਦਾ ਵੇ ਤੇਰੇ ਲਈ ਮੈਂ ਕੀਤਾ ਕੀ ਨਹੀਂ। ਪੂਰੇ ਪੰਦਰਾਂ ਸਾਲ ਹੋ ਗਏ, ਵਿਆਹ ਤੋਂ ਪਹਿਲਾਂ ਦੀ ਗੱਲ ਆ, ਪੰਜ ਸਾਲ ਹੋ ਦਸ ਸਾਲ ਹੋ ਗਏ ਵਿਆਹੀ ਨੂੰ। ਮਹਿੰਦਰ ਨੂੰ ਤਾਂ ਵਿਚਾਰੇ ਨੂੰ ਮੈਂ ਕਦੇ ਪੁੱਛਿਆ ਵੀ ਨਹੀਂ, ਜਿੰਨਾ ਦੇਖਦੀ ਸੀ ਤੈਨੂੰ ਪਿਆਰ ਨਾਲ ਦੇਖਦੀ ਸੀ, ਤੇਰੇ ਨਾਲ ਹੀ ਮੋਹ ਪ੍ਰੇਮ ਸੀ।
ਫਿਰ ਮੈਂ ਕਿਹੜਾ ਤੇਰੇ ਵਾਸਤੇ ਕੁਝ ਕਰਿਆ ਨਹੀਂ?
ਅੱਜ ਜਿਹੜਾ ਤੇਰੇ ਪਿੱਛੇ, ਹਾਂ ਪਤਾ ਤੇਰੇ ਪਿੱਛੇ ਮਹਿੰਦਰ ਮੈਨੂੰ ਕੀ ਕੁਛ ਬੋਲਦਾ, ਅੱਜ ਤੱਕ ਮੈਨੂੰ ਇਹ ਨਹੀਂ ਆਖਿਆ ਸੀ ਜਿਹੜਾ ਮੇਰੇ ਤੇ ਹੱਥ ਚੱਕਣ ਲੱਗ ਗਿਆ, ਹੁਣ ਤੇ ਤੇ ਕੁੱਟ ਸਿੱਟਦਾ ਹੈਗਾ।
ਮੈਂ ਕਿਹੜਾ ਕੁਝ ਕਰਿਆ ਨਹੀਂ? ਫਿਰ ਇਹ ਚ ਮੇਰਾ ਕੀ ਕਸੂਰ ਆ ਚਰਨੋ? ਹੈ ਤੂੰ ਸਾਰਾ ਭਾਂਡਾ ਸਾਲਾ ਮੇਰੇ ਤੇ ਭੰਨਤਾ, ਮੈਨੂੰ ਮਾੜਾ ਕਰਤਾ।
ਤੇਰੇ ਹੀ ਕਸੂਰ ਹੈ। ਹਾਂ,
ਆਪ ਚੰਗੀ ਬਣ ਕੇ ਬਗੀ, ਸਾਲਾ ਮੈਨੂੰ ਮਾੜਾ ਕਰਤਾ ਹੈ।
ਤੈਨੂੰ ਮਾੜਾ ਕਹੂੰ? ਚੰਗੀ ਬਣ ਕੇ ਬਹਿ ਗਈ, ਕਿਹੜੇ ਪਾਸੇ ਚੰਗੀ ਬਣ ਕੇ ਬਹਿ ਗਈ? ਉਹ ਹੁਣ ਮੈਨੂੰ ਕੀ ਮੂੰਹ ਲਾਊਗਾ?
ਤੇ ਤਾਂ ਚਰਿੱਤਰ ਦੇ ਜਨਾਨੀ ਵਾਲੇ ਚਰਿੱਤਰ ਨੇ। ਉਦੋਂ ਕਿਉਂ ਨਾ ਤੈਨੂੰ ਮਹਿੰਦਰ ਦੀ ਆਈ ਹੈ?
ਹਾਂ
ਉਦੋਂ ਵੀ ਤਾਂ ਤੈਨੂੰ ਪਤਾ ਸੀ ਵੀ ਵਿਆਹੀ ਹੋਈ ਆ ਮਹਿੰਦਰ ਨਾਲ ਹੈ, ਉਹਦੀ ਕਦੋਂ ਦੀ ਮੈਨੂੰ?
ਬੇ ਬਸ ਵੀਰੇ, ਸ਼ਰਮ ਮੰਨ ਲਾ, ਆਹ ਗੱਲ ਕਹਿਣ ਤੋਂ ਪਹਿਲਾਂ ਸ਼ਰਮ ਮੰਨ ਲਾ, ਸ਼ਰਮ ਮੰਨ ਲਾ।
ਤੈਨੂੰ ਤਾਂ ਸ਼ਰਮ ਆਉਂਦੀ ਨਹੀਂ ਸਾਲੀ, ਮਾਹੀ ਮੰਨੀ ਜਾਵਾਂ, ਫਾਹਾ ਲੈ ਲਾ, ਮੈਂ ਮਰ ਜਾ ਹੈ ਸੁੱਖ ਮਿਲ।
ਮਰ ਜਾ, ਮਰ ਜਾ, ਉਹਦੀ ਮਰ ਜਾਂਦਾ, ਪਰ ਆਹ ਦਿਨ ਤਾਂ ਮੈਨੂੰ ਨਾ ਦੇਖਣੇ ਪੈਂਦੇ ਹੈ। ਮੈਂ ਘਰ ਦੀ ਨਾ ਘਰ ਦੀ ਰਹੀ, ਦੱਸ ਮੈਂ ਕਿੱਧਰ ਜਾਵਾਂ?
ਆ ਹੁਣ ਤੂੰ ਕਹਿੰਦੀ ਆ ਮੈਨੂੰ ਵੀ ਮਰ ਜਾ, ਸਾਰੇ ਲੋਕ ਦਾ ਕਹਿੰਦੇ ਹੀ ਤੇ ਹੁਣ ਤੂੰ ਵੀ ਕਹਿਣ ਲੱਗ ਗਈ।
ਆ ਚੱਕ, ਆ ਚੱਕ ਆਪਦੀ ਛਾਂਪ, ਅੱਗ ਲੱਗੇ ਤੇਰੀ ਛਾਂਪ ਖੜ ਕੇ। ਮੈਂ ਤਾਂ ਉਹਨਾਂ ਨੂੰ ਕਹਿਣੀ ਆ ਕੁਮਾਰੀਆਂ ਕੁੜੀਆਂ ਨੂੰ ਜਿਹੜੀਆਂ ਵਿਆਹ ਤੋਂ ਪਹਿਲੇ ਸੁਪਨੇ ਦੇਖਣ ਲੱਗ ਜਾਂਦੀਆਂ, ਸਾਡੇ ਲਈ ਆਹ ਕਰੂਗਾ, ਸਾਡੇ ਲਈ ਆਹ ਕਰੂਗਾ। ਲੋੜ ਨਹੀਂ, ਅੱਜ ਤੋਂ ਬਾਅਦ ਮੈਨੂੰ ਬੁਲਾਉਣ ਦੀ ਲੋੜ ਨਹੀਂ। ਤੇਰਾ ਰਾਹ ਅੱਡ ਤੇ ਮੇਰਾ ਰਾਹ ਅੱਡ। ਹਾਂ, ਦੇਖ ਲਿਆ ਮੈਂ ਤੈਨੂੰ।
ਵਗ ਜਾ, ਵਗ ਜਾ, ਜਿੱਥੇ ਜਾਣਾ, ਜਿੱਥੇ ਮਰਜ਼ੀ।